ਆਨੰਦ ਕਾਰਜ ਵਿੱਚ ਸਾਕ ਸੰਬੰਧੀਆਂ ਦਾ, ਰਿਸ਼ਤੇਦਾਰਾਂ ਦਾ ਆਪਣਾ ਇੱਕ ਰੋਲ ਹੁੰਦਾ ਹੈ। ਆਪਾਂ ਸਾਰਿਆਂ ਨੇ ਆਪਣੀ ਆਪਣੀ ਸਮਝ ਮੁਤਾਬਕ ਉਸ ਰੋਲ ਨੂੰ ਨਿਭਾਉਣ ਦਾ ਯਤਨ ਕੀਤਾ। ਥੋੜਾ ਜਿਹਾ ਸਮਾਂ ਇਕਾਗਰਤਾ ਬਣਾਇਓ। ਕੁਝ ਜ਼ਰੂਰੀ ਗੱਲਾਂ ਜਿਹੜੀਆਂ ਸਤਿਗੁਰਾਂ ਦੀ ਭੈ ਭਾਵਨੀ 'ਚ ਰਹਿ ਕੇ ਸਾਨੂੰ ਸਾਰਿਆਂ ਨੂੰ ਸੋਚਣੀਆਂ ਸਮਝਣੀਆਂ ਚਾਹੀਦੀਆਂ ਹਨ, ਉਸ ਬੰਨੇ ਮੈਂ ਆਪ ਸਾਰਿਆਂ ਦਾ ਧਿਆਨ ਸੁਭਾਗ ਜੋੜੀ ਦੇ ਨਾਲ ਨਾਲ ਦਿਵਾਉਣਾ ਚਾਹੁੰਦਾ। ਉਸ ਤੋਂ ਬਾਅਦ 'ਚ ਸਤਿਗੁਰਾਂ ਦੀ ਦੇਗ ਵਰਤੇਗੀ ਤੇ ਆਨੰਦ ਕਾਰਜ ਸੰਪੂਰਨ ਹੈ। ਸਭ ਤੋਂ ਪਹਿਲੀ ਗੱਲ, ਅਸੀਂ ਹਰ ਪੱਖ ਤੋਂ ਤਰੱਕੀ ਕਰ ਰਹੇ ਹਾਂ, ਵਿਕਾਸ ਕਰ ਰਹੇ ਹਾਂ। ਅਸੀਂ ਐਜੂਕੇਸ਼ਨ ਦੇ ਪੱਖ ਤੋਂ, ਅਮੀਰੀ ਦੇ ਪੱਖ ਤੋਂ ਔਰ ਅਸੀਂ ਸਰੀਰਕ ਪੱਖ ਤੋਂ, ਇਹ ਸਾਰੀਆਂ ਚੀਜ਼ਾਂ ਤੋਂ ਬੰਦਾ ਐਡਵਾਂਸ ਹੋ ਗਿਆ। ਪਰ ਇੱਕ ਚੀਜ਼ ਤੁਸੀਂ ਨੋਟ ਕਰੋਗੇ ਕਿ ਜਿੱਥੇ ਸਾਧਨ ਵੱਧ ਰਹੇ ਹਨ, ਉੱਥੇ ਵਿਸ਼ਵਾਸ ਘਟ ਰਿਹਾ ਹੈ, ਯਕੀਨ ਘਟ ਰਿਹਾ। ਉਹਦੀ ਵਜ੍ਹਾ ਹੈ ਕਿ ਅਸੀਂ ਇਹ ਸਮਝਣ 'ਚ ਗਲਤੀ ਕਰ ਰਹੇ ਹਾਂ ਕਿ ਸਾਡੀ ਜ਼ਿੰਦਗੀ 'ਚ ਖਾਸ ਕੌਣ ਹੈ ਤੇ ਆਮ ਕੌਣ ਹੈ। ਇਹ ਨੁਕਤਾ ਧਿਆਨ ਨਾਲ ਸਮਝ ਲਿਓ, ਗੱਲ ਸਮਝ ਆ ਜਾਏਗੀ। ਸਾਨੂੰ ਸਾਰਾ ਕੁਝ ਖਾਸ ਲੱਗਦਾ, ਪਰ ਗੁਰੂ ਸਾਹਿਬ ਜੀ ਸਾਨੂੰ ਖਾਸ ਨਹੀਂ ਲੱਗਦੇ, ਗੁਰੂ ਸਾਹਿਬ ਜੀ ਸਾਨੂੰ ਆਮ ਜਿਹੇ ਲੱਗਦੇ। ਇਸ ਕਰਕੇ ਸਾਰੇ ਥਾਵਾਂ ਤੇ ਬੰਦਾ ਜ਼ੋਰ ਲਾਉਂਦਾ ਹੈ ਤੇ ਗੁਰੂ ਸਾਹਿਬ ਕੋਲ ਆਣ ਕੇ ਬੰਦਾ ਕਾਹਲਾ ਪੈਂਦਾ, ਛੇਤੀ ਕਰਦਾ, ਕਿਉਂਕਿ ਇਹਦੀ ਕੋਈ ਖਾਸ ਗੱਲ ਨਹੀਂ ਹੈ। ਜੇ ਮੈਂ ਗਲਤ ਹੋਵਾਂ ਤਾਂ ਤੁਸੀਂ ਮੈਨੂੰ ਕਹਿ ਸਕਦੇ ਹੋ ਕਿ ਭਾਈ ਸਾਹਿਬ ਜੀ ਇੱਦਾਂ ਨਹੀਂ ਹੈ। ਸਾਡਾ ਵੀਰ ਬਾਹਰੋਂ ਆਇਆ, ਜਿੰਨਾ ਮੇਰਾ ਵੀਰ ਨਾਲ ਵਾਸਤਾ ਹੈ। ਤੁਸੀਂ ਸਾਰੇ ਇਸ ਵੀਰ ਕੋਲੋਂ ਪੁੱਛਿਓ ਵੀ ਬਾਹਰਲੇ ਮੁਲਕਾਂ ਦੀ ਸਭ ਤੋਂ ਖੂਬਸੂਰਤ ਗੱਲ ਕੀ ਹੈ? ਸਮੇਂ ਦੀ ਪਾਬੰਦੀ। ਜਿਹੜਾ ਉੱਥੇ ਸਮੇਂ ਦਾ ਪਾਬੰਦ ਨਹੀਂ, ਉਹ ਫੇਲ ਹੈ ਲਾਈਫ 'ਚ। ਉਹ ਮੁਲਕ ਤੁਹਾਨੂੰ ਸਭ ਤੋਂ ਪਹਿਲਾਂ ਇਹ ਸਿਖਾਉਂਦੇ ਨੇ ਵੀ ਟਾਈਮ ਟੂ ਟਾਈਮ। ਹਾਲਾਂਕਿ ਅਸੀਂ ਇਹ ਗੱਲ, ਇਹਦਾ ਕ੍ਰੈਡਿਟ ਗੋਰਿਆਂ ਨੂੰ ਦਿੰਦੇ ਆ ਵੀ ਗੋਰੇ ਸਮੇਂ ਦੇ ਪਾਬੰਦ ਨੇ। ਗੱਲ ਇਹ ਗਲਤ ਹੈ। ਬਾਬੇ ਨਾਨਕ ਤੋਂ ਪਹਿਲਾਂ ਇਸ ਧਰਤੀ ਤੇ ਨਾ ਕੋਈ ਸਮੇਂ ਦਾ ਪਾਬੰਦ ਸੀ ਤੇ ਨਾ ਕਿਤੇ ਪੜ੍ਹਿਆ ਸੁਣਿਆ ਜਾ ਸਕਦਾ। ਪਰ ਦੁੱਖ ਇਹ ਹੈ, ਨਾਨਕ ਦੇ ਪੁੱਤਾਂ ਨੇ ਪੜ੍ਹਿਆ ਜ਼ਰੂਰ ਹੈ, ਸਮਝਿਆ ਨਹੀਂ ਹੈ। ਕਿਸੇ ਗੈਰ ਨੇ ਪੜ੍ਹਿਆ ਭਾਵੇਂ ਨਹੀਂ, ਪਰ ਉਹਨਾਂ ਨੇ ਅਪਲਾਈ ਕਰ ਲਿਆ ਆਪਣੀ ਲਾਈਫ 'ਚ। ਇਹ ਗੱਲ ਨੁਕਤਾ ਸੁਰਤ 'ਚ ਰੱਖਿਓ।
ਅਸੀਂ ਸਾਰੇ, ਦੂਜੀ ਗੱਲ, ਜਦੋਂ ਅਸੀਂ ਸਮੇਂ ਸਿਰ ਨਹੀਂ ਆ ਤਾਂ ਮੇਰੇ ਵਰਗੇ ਜਿਹੜੇ ਬੰਦੇ ਨੇ ਉਹਨਾਂ ਚੋਂ ਬਹੁਤ ਵੱਡਾ ਹਿੱਸਾ ਤੁਹਾਡੇ ਤੋਂ ਡਰਦਾ ਹੈ। ਸਾਡੀ ਲਾਈਨ ਵਾਲੇ ਬੰਦੇ ਬਹੁਤੇ ਤੁਹਾਡੇ ਤੋਂ ਡਰਦੇ ਨੇ। ਕਮਜ਼ੋਰੀ ਹੈ ਸਾਡੀ। ਅਸੀਂ ਕਦੀ ਵੀ ਗੱਲ ਸਮੇਂ ਤੇ ਕਹਿੰਦੇ ਨਹੀਂ, ਭਾਵੇਂ ਇਹ ਗੱਲ ਬਾਣੀ 'ਚ ਲਿਖੀ ਹੈ ਵੀ ਸੱਚ ਸੁਣਾਇਸੀ ਸੱਚ ਕੀ ਵੇਲਾ। ਅਸੀਂ ਆਸੇ-ਪਾਸੇ ਬਥੇਰਾ ਕਹਿਣਾ ਵੀ ਇਦਾਂ ਨਹੀਂ ਕਰਨਾ ਚਾਹੀਦਾ, ਇਦਾਂ ਨਹੀਂ, ਪਰ ਜਦੋਂ ਸਾਹਮਣੇ ਹੋ ਗਿਆ ਬੰਦਾ ਉਦੋਂ ਨਹੀਂ ਕਹਿਣਾ। ਬੜੀ ਬਿਮਾਰੀ ਹੈ। ਤੇ ਸਿਆਣੇ ਪੰਜਾਬ ਦੀ ਇੱਕ ਕਹਾਵਤ ਹੈ, ਕਹਿੰਦੇ ਵਕਤ ਖੁੰਝੇ ਤੋਂ ਬਾਅਦ ਬੋਲਿਆ ਹੋਇਆ ਸੱਚ ਝੂਠ ਨਾਲੋਂ ਵੀ ਮਾੜਾ ਹੁੰਦਾ, ਫਿਰ ਤੇ ਬੰਦਾ ਨਾ ਹੀ ਬੋਲੇ ਤੇ ਚੰਗਾ। ਕਮਜ਼ੋਰ ਧਿਰਾਂ ਰਲ ਗਈਆਂ ਦੋ। ਤੁਸੀਂ ਗੁਰੂ ਨੂੰ ਅਹਿਮੀਅਤ ਨਹੀਂ ਦਿੰਦੇ, ਅਸੀਂ ਗੁਰੂ ਦੀ ਅਹਿਮੀਅਤ ਦੱਸਣੀ ਹੈ, ਅਸੀਂ ਤੁਹਾਡੇ ਤੋਂ ਡਰਦੇ ਹਾਂ। ਇਸ ਕਰਕੇ ਇਸ ਬੰਨੇ ਗੱਲ ਤੁਰਨੀ ਨਹੀਂ। ਸਮੇਂ ਦੇ ਪਾਬੰਦ ਹੋ। ਸਿੱਖ ਸਮੇਂ ਦਾ ਪਾਬੰਦ ਹੈ। ਸਿੱਖ ਸਮੇਂ ਤੇ ਬਹੁਤ ਮਹਾਨ, ਔਰ ਇਹ ਧਰਮ ਦਾ ਹਿੱਸਾ ਹੈ। ਧਰਮ ਕਕਾਰ ਨਹੀਂ ਹੁੰਦੇ, ਧਰਮ ਕੋਈ ਮੱਥੇ ਤੇ ਤਿਲਕ ਲਾਉਣਾ ਨਹੀਂ ਹੁੰਦਾ। ਇਹਨੂੰ ਤੇ ਬਾਬੇ ਨੇ ਕਿਹਾ, ਮਾਥੇ ਤਿਲਕ ਹੱਥ ਬੰਨ੍ਹ ਲਾ ਬਾਨਾ ਲੋਗਨ ਰਾਮ ਖਿਲਾਉਣ ਜਾਣਾ। ਲੋਕ ਤਾਂ ਰੱਬ ਨੂੰ ਖਿਡੌਣਾ ਸਮਝਦੇ ਨੇ। ਕੋਈ ਸਮਝਦਾ ਮਾਲਾ ਪਾ ਕੇ ਰੱਬ ਮਿਲ ਜਾਂਦਾ, ਕੋਈ ਸੋਚਦਾ ਸਰੀਸਾ ਪਾ ਕੇ ਰੱਬ ਮਿਲ ਜਾਂਦਾ, ਕੋਈ ਸੋਚਦਾ ਮੱਥੇ ਤੇ ਤਿਲਕ ਲਾ ਕੇ ਰੱਬ ਮਿਲ ਜਾਂਦਾ। ਇਹਨਾਂ ਕਿਸੇ ਵੀ ਚੀਜ਼ ਨਾਲ ਰੱਬ ਨਹੀਂ ਮਿਲਦਾ। ਰੱਬ ਮਿਲਦਾ, ਮਹਾਰਾਜ ਨੇ ਕਿਹਾ, ਧਰਮ ਕਦੋਂ ਸਮਝ ਵਿੱਚ ਆਉਂਦਾ ਹੈ? ਵੇਖਿਓ, ਧਿਆਨ ਨਾਲ ਸਮਝਿਓ। ਸਗਲ ਧਰਮ ਮਹਿ ਸ੍ਰੇਸ਼ਟ ਧਰਮ। ਕਿਹੜਾ ਧਰਮ ਸ੍ਰੇਸ਼ਟ ਹੈ? ਹਰ ਕੋ ਨਾਮ ਜਪ, ਗੁਰੂ ਦੀ ਗੱਲ ਨੂੰ ਯਾਦ ਰੱਖ। ਤੇ ਕੀ ਕਰਨਾ ਹੈ? ਅਗਲੀਆਂ ਪੰਕਤੀਆਂ ਤੁਹਾਨੂੰ ਸਾਰਿਆਂ ਨੂੰ ਆਉਂਦੀਆਂ ਨੇ, ਗੱਜ ਕੇ ਬੋਲਿਓ, ਨਿਰਮਲ ਕਰਮ। ਨਿਰਮਲ ਕਰਮ ਧਰਮ ਨੇ। ਨਿਰਮਲ ਕਰਮ ਕੀ ਹੁੰਦਾ ਹੈ? ਮੇਰੀ ਕੌਮ ਚੋਂ 90% ਬੰਦਿਆਂ ਨੂੰ ਪੁੱਛੋ, ਨਿਰਮਲ ਕਰਮ ਨਹੀਂ ਪਤਾ, ਕਿਉਂਕਿ ਅਸੀਂ ਐਫਰਟ ਹੀ ਨਹੀਂ ਕਰਦੇ ਕਦੇ, ਅਸੀਂ ਧਿਆਨ ਹੀ ਨਹੀਂ ਦਿੰਦੇ। ਦੂਸਰੀ ਲਾਂ ਵਿੱਚ ਮਹਾਰਾਜ ਨੇ ਨਿਰਮਲ ਭਉ ਦਾ ਜ਼ਿਕਰ ਕੀਤਾ ਹੈ ਤੇ ਪਹਿਲੀ ਲਾਂ 'ਚ ਮਹਾਰਾਜ ਨੇ ਪਰਵਿਰਤ ਹੋਣ ਦਾ ਜ਼ਿਕਰ ਕੀਤਾ ਹੈ। ਮੈਂ ਬਹੁਤਾ ਸਮਾਂ ਨਹੀਂ ਲੈਣਾ, ਕਿਉਂਕਿ ਤੁਹਾਨੂੰ ਕਈਆਂ ਨੂੰ ਲੱਗੂਗਾ ਵੀ ਗਿਆਨੀ ਜੀ ਤੇ ਆਪ ਹੀ ਸਮੇਂ ਦੇ ਪਾਬੰਦ ਨਹੀਂ। ਹਾਲਾਂਕਿ ਮੈਂ ਸਮੇਂ ਦਾ ਪਾਬੰਦ ਹਾਂ, ਪਰ ਗੱਲ ਇਹ ਹੈ ਵੀ ਅਸੀਂ ਸਮੇਂ ਤੋਂ ਆਲਰੇਡੀ ਬਹੁਤ ਲੇਟ ਹਾਂ। ਹੁਣ ਧਿਆਨ 'ਚ ਰੱਖਿਓ ਗੱਲ। ਪਹਿਲੀ ਲਾਂਵ ਕਹਿੰਦੀ ਹੈ, ਬੱਚਿਓ ਤੁਸੀਂ ਦੋਵੇਂ ਸੁਭਾਗ ਜੋੜੇ ਨੇ। ਪਹਿਲੀ ਲਾਂ 'ਚ ਗੁਰੂ ਰਾਮਦਾਸ ਜੀ ਕਹਿੰਦੇ, ਮੇਰੇ ਬੱਚਿਓ ਤੁਸੀਂ ਅੱਜ ਤੋਂ ਬਾਅਦ ਪਰਵਿਰਤ ਹੋਣਾ। ਪਰਵਿਰਤ ਹੋਣ ਦਾ ਮਤਲਬ ਹੈ ਤੁਹਾਡੇ 'ਚ ਬਦਲਾਅ ਆਉਣਾ ਹੈ। ਕਿਸੇ ਇੱਕ ਚੀਜ਼ ਨੂੰ ਦੂਜੀ ਥਾਂ ਤੇ ਖੜਿਆ ਜਾਏ ਨਾ, ਉਹਦੇ 'ਚ ਫਰਕ ਪੈਂਦਾ। ਇਹਨੂੰ ਇਦਾਂ ਸਮਝ ਲਓ, ਜਦੋਂ ਤੁਸੀਂ ਇੱਕ ਬੂਟਾ ਪੁੱਟ ਕੇ ਦੂਜੇ ਥਾਂ ਤੇ ਲਾਉਂਦੇ ਹੋ ਨਾ, ਤਾਂ ਕੁਝ ਦਿਨ ਤੁਹਾਨੂੰ ਉਸ ਬੂਟੇ ਦਾ ਧਿਆਨ ਰੱਖਣਾ ਪੈਂਦਾ, ਜੇ ਉਹਦੇ ਤੋਂ ਫਲ ਚਾਹੀਦੇ ਆ, ਜੇ ਉਹਦੇ ਤੋਂ ਛਾਂ ਚਾਹੀਦੀ ਹੈ।
ਜਿਹੜਾ ਗ੍ਰਸਤ ਮਾਰਗ ਹੈ ਨਾ, ਇੱਥੇ ਦੋ ਮੈਂਬਰਾਂ ਨੇ ਗੁਰੂ ਦੀ ਹਜ਼ੂਰੀ 'ਚ ਪੱਲਾ ਫੜ ਕੇ ਤੇ ਦੋਵਾਂ ਨੇ ਹੀ ਇੱਕ ਦੂਜੇ ਲਈ ਜੀਣਾ ਸ਼ੁਰੂ ਕਰਨਾ ਹੈ। ਤੇ ਆਪਾਂ ਜਿੰਨੇ ਸਹਿਯੋਗੀ ਬੈਠੇ ਆ, ਸਾਡੀ ਰਿਸਪੌਂਸਿਬਿਲਟੀ ਇਹ ਬਣਦੀ ਹੈ ਵੀ ਅਸੀਂ ਸਹਿਯੋਗ ਕਰੀਏ ਵੀ ਹਾਂ ਬੱਚਿਆ, ਤੈਨੂੰ ਐਂ ਹੀ ਕਰਨਾ ਚਾਹੀਦਾ ਆਪਣੇ ਜੀਵਨ ਸਾਥੀ ਦਾ ਧਿਆਨ ਰੱਖਣ ਲਈ। ਤੇ ਭੈਣ ਨੂੰ ਕਹਿਣਾ ਚਾਹੀਦਾ ਵੀ ਭੈਣੇ, ਤੈਨੂੰ ਇੰਜ ਹੀ ਕਰਨਾ ਚਾਹੀਦਾ ਆਪਣੇ ਜੀਵਨ ਸਾਥੀ ਦਾ ਧਿਆਨ ਰੱਖਣ ਵਾਸਤੇ। ਪਰ ਇਹ ਗੱਲਾਂ ਅੱਜ ਨਹੀਂ ਹੁੰਦੀਆਂ। ਅੱਜ ਕੀ ਹੁੰਦਾ ਹੈ? ਕਿਉਂਕਿ ਮਜਲਿਸ ਬਦਲ ਗਈ, ਸੰਗਤ ਬਦਲ ਗਈ। ਜਿਹੜਾ ਵੀਰ ਹੈ ਉਹਦੇ ਸਲਾਹਕਾਰ ਇਦਾਂ ਦੇ ਨੇ, ਉਹ ਕਹਿਣਗੇ ਵੀ ਜੇ ਤੇ ਆਉਂਦਿਆਂ ਤੇਰਾ ਟੌਰ ਪੈ ਗਿਆ ਤੇਰੀ ਨਾਲ ਦੀ ਤੇ ਸਾਰੀ ਜ਼ਿੰਦਗੀ ਚੱਲੂ ਤੇਰੀ। ਐਦਾਂ ਦਾ ਹੀ ਨਾ ਅੱਜ ਕੱਲ੍ਹ ਸਰਕਲ। ਤੇ ਜਿਹੜਾ ਭੈਣਾਂ ਦਾ ਸਰਕਲ ਹੈ, ਉਹਦੇ ਨਾਲ ਦਾ ਸਰਕਲ ਕਹਿੰਦਾ ਵੀ ਜੇ ਤੇ ਜਾਂਦਿਆਂ ਤੂੰ ਪਾ ਲਿਆ ਪ੍ਰਭਾਵ ਉਹਦੇ ਤੇ, ਤੇ ਸਾਰੀ ਜ਼ਿੰਦਗੀ ਤੇਰਾ ਰਹਿਣਾ। ਹੁਣ ਇਹ ਤਾਂ ਖੇਡ ਹੀ ਉਲਟੀ ਹੋ ਗਈ। ਪ੍ਰਭਾਵ ਪਾਉਣ ਵਾਲੀ ਤੇ ਗੱਲ ਤਾਂ ਪ੍ਰਵਿਰਤ ਹੋਣ ਦੀ ਚੱਲ ਰਹੀ ਹੈ। ਹੁਣ ਤੁਸੀਂ ਦੂਜਾ ਪੱਖ ਵੇਖਿਓ ਮਹਾਰਾਜ, ਰਿਸ਼ਤਿਆਂ ਦਾ ਮਤਲਬ ਕੀ ਹੈ? ਰਿਸ਼ਤੇ ਦੇ ਮਤਲਬ ਹੀ ਨਹੀਂ ਸਮਝ। ਰਿਸ਼ਤੇ ਦਾ ਮਤਲਬ ਅਸੀਂ ਖਾਣਾ ਪੀਣਾ ਰੱਖ ਲਿਆ, ਮੈਨੂੰ ਚਾਹ ਨਹੀਂ ਪੁੱਛੀ, ਮੈਨੂੰ ਪਾਣੀ ਨਹੀਂ ਪੁੱਛਿਆ, ਮੈਨੂੰ ਖਾਣ ਨੂੰ ਨਹੀਂ ਦਿੱਤਾ। ਯਾਰ, ਖਾਣਾ ਹੀ ਵੱਡੀ ਗੱਲ ਰਹਿ ਗਈ ਹੈ, ਢਿੱਡ ਹੀ ਨਹੀਂ ਭਰਦੇ ਸਾਡੇ ਸਾਰੀ ਜ਼ਿੰਦਗੀ। 17 ਸਾਲਾਂ ਦਾ ਬੰਦਾ ਵੀ ਖਾਣ ਨੂੰ ਰੋਈ ਜਾਂਦਾ ਹੈ, 30 ਸਾਲਾਂ ਦਾ ਵੀ ਖਾਣ, ਨਿਆਣਾ ਵੀ ਖਾਣ ਲਈ ਰੋ ਰਿਹਾ ਹੈ ਤੇ 70 ਸਾਲ ਵਾਲਾ ਵੀ ਖਾਣ ਦੀ ਗੱਲ ਹੀ ਕਰੀ ਜਾਂਦਾ। ਕੀ ਫਰਕ, ਕੀ ਚੇਂਜ ਆਈ ਫਿਰ ਬੰਦੇ 'ਚ? ਕਿਸੇ ਥਾਂ ਤੇ ਤੇ ਆਣ ਕੇ ਕਹੋ ਵੀ ਖਾਣਾ ਪੀਣਾ ਛੱਡੋ ਯਾਰ, ਅਗਲੀ ਗੱਲ ਕਰੋ। ਤੇ ਮੈਂ ਇੱਕ ਵਾਰ ਬੇਨਤੀ ਕੀਤੀ ਸੀ, ਵਿਆਹਾਂ 'ਚ ਖਾਣੇ ਸਿੰਪਲ ਕਰ ਦਿਓ, ਵਿਆਹ ਆਪੇ ਠੀਕ ਹੋ ਜਾਣੇ। ਪਰ ਇਹ ਹੋਣਾ ਨਹੀਂ। ਇਹ ਗੱਲ ਕਰਨੀ ਬਹੁਤ ਸੌਖੀ ਹੈ, ਪਰ ਇਹਦੇ ਤੇ ਅਮਲ ਕਰਨਾ ਬਹੁਤ ਔਖਾ ਹੈ। ਤੋ ਖੈਰ, ਗੱਲ ਲੱਗੇ ਰਵੇ, ਪ੍ਰਵਿਰਤ ਹੋਣਾ ਸਿੱਖੋ। ਬੱਚਾ ਬੱਚੀ ਵਾਂਗ ਸੋਚਣਾ ਸ਼ੁਰੂ ਕਰੇ ਤੇ ਬੱਚੀ ਬੱਚੇ ਵਾਂਗ ਸੋਚਣਾ ਸ਼ੁਰੂ ਕਰੇ, ਅਸੀਂ ਗ੍ਰਸਤ ਵਿੱਚ ਪ੍ਰਵੇਸ਼ ਹੋ ਰਹੇ ਆ। ਇਹਨਾਂ ਦੋਵਾਂ ਦੀ ਸੋਚ ਨੂੰ ਇੱਕ ਦੂਜੇ ਨਾਲ ਮਿਲਾਉਣ ਲਈ ਅਸੀਂ ਸਾਰੇ ਰਿਸ਼ਤੇਦਾਰ ਸਹਿਯੋਗ ਕਰੀਏ, ਪਰ ਅਸੀਂ ਇਦਾਂ ਨਹੀਂ ਕਰਦੇ। ਅਸੀਂ ਇਦਾਂ ਕਿੱਥੇ ਕਰਦੇ? ਹੁਣ ਪੁਰਾਣੇ ਸਮਿਆਂ 'ਚ ਥੋੜੀ ਜਿਹੀ ਉਦਾਹਰਨ ਅਨਪੜ੍ਹਾਂ ਦੀ ਦੇਣ ਲੱਗਾ, ਕਿਉਂਕਿ ਅਸੀਂ ਪੁਰਾਣੇ ਰਿਸ਼ਤੇਦਾਰਾਂ ਨੂੰ, ਬਜ਼ੁਰਗਾਂ ਨੂੰ ਅਨਪੜ੍ਹ ਕਹਿੰਦੇ ਆ। ਪਰ ਉਹ ਬਜ਼ੁਰਗ ਧੀ ਨੂੰ ਤੁਰਨ ਲੱਗਿਆ ਇੱਕ ਗੱਲ ਕਹਿੰਦੇ ਹੁੰਦੇ ਸੀ ਵੀ ਪੁੱਤ, ਸੁੱਖ ਦੀ ਸਾਡੇ ਨਾਲ ਕਰੀਂ, ਪਰ ਦੁੱਖ ਦੀ ਅੱਜ ਤੋਂ ਬਾਅਦ ਸਾਡੇ ਨਾਲ ਨਾ ਕਰੀਂ। ਐਂ ਕਹਿੰਦੇ ਸੀ ਨਾ। ਉਹ ਅਨਪੜ੍ਹ ਸੀ, ਉਹ ਸਕੂਲਾਂ ਕਾਲਜਾਂ 'ਚ ਨਹੀਂ ਸੀ ਗਏ, ਕੋਈ ਡਿਗਰੀ ਨਹੀਂ ਸੀ ਉਹਨਾਂ ਕੋਲ। ਤੇ ਕਹਿੰਦੇ ਸੀ, ਪੁੱਤ, ਇਹੋ ਹੀ ਤੇਰਾ ਘਰ ਹੈ, ਇਹੋ ਹੀ ਤੇਰਾ ਪਰਿਵਾਰ ਹੈ, ਸਾਰਾ ਕੁਝ ਤੇਰਾ। ਔਰ ਸੇਮ ਗੱਲ ਬੱਚੇ ਨੂੰ ਵੀ ਕਹਿੰਦੇ ਸੀ ਕਿ ਪੁੱਤ, ਅੱਜ ਤੋਂ ਬਾਅਦ ਇਹ ਪਰਿਵਾਰ ਵੀ ਤੇਰਾ ਆਪਣਾ ਪਰਿਵਾਰ ਹੈ। ਇਸੇ ਕਰਕੇ ਅਸੀਂ ਜਦੋਂ ਆਨੰਦ ਕਾਰਜ ਹੁੰਦਾ ਹੈ ਜਾਂ ਬੱਚੇ ਬੱਚੀ ਦਾ ਰਿਸ਼ਤਾ ਹੁੰਦਾ ਹੈ, ਤੇ ਰਿਸ਼ਤੇ ਤੋਂ ਬਾਅਦ ਮਾਂ ਬਾਪ ਦੋ ਬਣ ਜਾਂਦੇ ਨੇ, ਧੀ ਦੇ ਵੀ ਤੇ ਪੁੱਤ ਦੇ ਵੀ।
ਬੱਚਾ ਵੀ ਆਪਣੇ ਸੱਸ ਤੇ ਸਹੁਰੇ ਨੂੰ ਕੀ ਕਹਿੰਦਾ? ਮੰਮੀ ਤੇ ਡੈਡੀ ਜਾਂ ਪਾਪਾ, ਜੋ ਵੀ ਸ਼ਬਦ ਵਰਤਦੇ ਹੋ। ਧੀ ਵੀ ਇਦਾਂ ਕਹਿੰਦੀ ਹੈ। ਇਹਦਾ ਮਤਲਬ ਹੈ ਜੇ ਆਪਣੀ ਮਾਂ ਦੀਆਂ ਖੁਸ਼ੀਆਂ ਦਾ ਧਿਆਨ ਰੱਖਣਾ ਤੇ ਦੂਜੇ ਬੰਨੇ ਦੂਜੀ ਮਾਂ ਦੀਆਂ ਖੁਸ਼ੀਆਂ ਦਾ ਧਿਆਨ ਦੋਵਾਂ ਨੇ ਹੀ ਰੱਖਣਾ, ਇੱਕ ਨੇ ਨਹੀਂ ਰੱਖਣਾ। ਇਹਨੂੰ ਪਰਿਵਰਤ ਹੋਣਾ ਕਹਿੰਦੇ ਨੇ, ਵੀ ਬਦਲਣਾ ਪੈਣਾ। ਤੇ ਅੱਜ ਤੋਂ ਬਾਅਦ ਦੋ ਮਾਵਾਂ ਦੀ ਜ਼ਿੰਮੇਵਾਰੀ, ਦੋ ਪਿਓਾਂ ਦੀ ਜ਼ਿੰਮੇਵਾਰੀ ਤੇਰੇ ਤੇ ਆ। ਹੁਣ ਇਹਨੂੰ ਹੋਰ ਸੌਖਾ ਸਮਝਦੇ ਆ। ਅਸੀਂ ਜਿੱਦਾਂ ਦਾ ਦੂਜੇ ਤੋਂ ਉਮੀਦ ਕਰਦੇ ਆ, ਆਪ ਉਦਾਂ ਦੇ ਨਹੀਂ ਬਣਦੇ। ਇਹਨੂੰ ਸਮਝਿਓ। ਹਰ ਬੰਦਾ ਸੋਚਦਾ ਵੀ ਉਹਦਾ ਜਵਾਈ ਆਗਿਆਕਾਰ ਹੋਵੇ ਧੀ ਦਾ। ਹਰ ਬੰਦਾ ਸੋਚਦਾ ਵੀ ਸਾਡਾ ਜਵਾਈ ਧੀ ਦਾ ਆਗਿਆਕਾਰ ਹੋਵੇ, ਪਰ ਕੋਈ ਸੱਸ ਤੇ ਸਹੁਰਾ ਨਹੀਂ ਸੋਚਦੇ ਵੀ ਸਾਡੀ ਨੂੰਹ ਦਾ ਸਾਡਾ ਪੁੱਤ ਆਗਿਆਕਾਰ ਹੋਵੇ। ਜਵਾਈ ਧੀ ਦੇ ਆਖੇ ਲੱਗੇ ਚੰਗਾ ਲੱਗਦਾ, ਪਰ ਜੇ ਪੁੱਤ ਨੂੰਹ ਦੇ ਆਖੇ ਲੱਗੇ, ਇਹ ਚੰਗਾ ਨਹੀਂ ਲੱਗਦਾ। ਗੱਲ ਤਾਂ ਸੇਮ ਹੀ ਹੈ ਨਾ। ਵੇਖੋ, ਜੇ ਤੇ ਧੀ ਦੀ ਗੱਲ ਜਵਾਈ ਮੰਨੇ ਤੇ ਅਸੀਂ ਕਹਿੰਦੇ ਆ ਬੜੇ ਬੜੇ ਵੱਡੇ ਭਾਗ ਨੇ ਸਾਡੇ, ਸਾਡੀ ਧੀ ਦੇ ਪੁੱਛਣ ਤੋਂ ਬਿਨਾਂ ਸਾਡਾ ਜਵਾਈ ਇੱਕ ਪੈਰ ਨਹੀਂ ਪੁੱਟਦਾ। ਐਂ ਕਹਿੰਦੇ ਆ ਨਾ, ਵਡਿਆਈ ਕਰਦੇ। ਪਰ ਜੇ ਨੂੰਹ ਦੇ ਪੁੱਛਣ ਤੋਂ ਬਿਨਾਂ ਕਿਤੇ ਪੁੱਤ ਇੱਕ ਪੈਰ ਨਾ ਪੁੱਟੇ, ਅਸੀਂ ਕਹਿੰਦੇ ਮਗਰ ਲੱਗ ਗਿਆ ਜਿੱਦਣ ਦੀ ਆਈ ਹੈ। ਫਿਰ ਕੀ ਹੋਇਆ? ਜੇ ਧੀ ਦੇ ਮਗਰ ਲੱਗ ਸਕਦਾ ਤੇ ਨੂੰਹ ਦੇ ਮਗਰ ਲੱਗਣਾ ਵੀ ਪ੍ਰਵਾਨ ਕਰੋ ਫਿਰ। ਹੁਣ ਉਹੋ ਹੀ ਥਾਂ ਤੇ ਮੈਨੂੰ ਇੱਕ ਸੈਮੀਨਾਰ 'ਚ ਇੱਕ ਵਾਰ ਭੈਣ ਨੇ ਸਵਾਲ ਕੀਤਾ, ਕਹਿੰਦੀ ਵੀਰੇ ਮੈਂ ਸੱਸ ਤੋਂ ਬੜੀ ਦੁਖੀ ਹਾਂ। ਮੈਂ ਕਿਹਾ ਕਿਉਂ? ਕਹਿੰਦੇ ਬਸ ਉਹਦੀਆਂ ਆਦਤਾਂ ਨਹੀਂ ਚੰਗੀਆਂ, ਤੇ ਹੁਣ ਮੈਂ ਆਪਣੀ ਸੱਸ ਨੂੰ ਬੁਲਾਉਂਦੀ ਨਹੀਂ, ਕਿੰਨੇ ਦਿਨ ਹੀ ਹੋ ਗਏ। ਟੀਚਰ ਸੀ ਭੈਣ ਉਹ। ਤੇ ਮੈਂ ਕਿਹਾ ਭੈਣੇ ਤੇਰਾ ਭਰਾ ਵੀ ਹੈਗਾ ਕੋਈ? ਕਹਿੰਦੀ ਹਾਂ ਮੇਰਾ ਇੱਕ ਭਰਾ ਹੈ। ਮੈਂ ਕਿਹਾ ਅੱਛਾ, ਵਿਆਹਿਆ? ਕਹਿੰਦੀ ਨਹੀਂ ਵਿਆਹਿਆ ਨਹੀਂ ਅਜੇ। ਮੈਂ ਕਿਹਾ ਮੰਨ ਲਾ ਕੱਲ ਨੂੰ ਤੇਰਾ ਭਰਾ ਵਿਆਹਿਆ ਜਾਏ ਤੇ ਤੇਰੀ ਜਿਹੜੀ ਭਰਜਾਈ ਹੈ ਉਹ ਤੇਰੀ ਮਾਂ ਨਾਲ ਬੋਲੇ ਨਾ, ਫਿਰ ਤੂੰ ਕੀ ਕਰੇਂਗੀ? ਕਹਿੰਦੀ ਫਿਰ ਮੈਂ ਆਪਣੇ ਭਰਾ ਨੂੰ ਤੇ ਭਰਜਾਈ ਨੂੰ ਸਮਝਾਉਂਗੀ ਵੀ ਇਹਨੇ ਸਾਨੂੰ ਜਨਮ ਦਿੱਤਾ ਹੈ। ਤੇ ਮੈਂ ਕਿਹਾ ਇਹੋ ਗੱਲ ਆਪਣੇ ਆਪ ਨੂੰ ਸਮਝਾ ਲੈ ਭੈਣੇ, ਪਰ ਆਪਣੇ ਆਪ ਨੂੰ ਸਮਝਾਉਣਾ ਔਖਾ ਹੈ। ਇਹ ਨਿਰਮਲ ਕਰਮ ਹੈ ਜਿਹਨੂੰ ਦੂਜੀ ਲਾਂ 'ਚ ਮਹਾਰਾਜ ਨੇ ਨਿਰਮਲ ਭਉ ਕਿਹਾ ਹੈ। ਪਰ ਹੁਣ ਲਾਵਾਂ ਸੁਣਦਾ ਕੌਣ ਹੈ? ਤੁਸੀਂ ਲਾਵਾਂ ਥੋੜੀ ਸੁਣੀਆਂ ਨੇ ਕਿਸੇ ਨੇ, ਧਿਆਨ ਹੀ ਨਹੀਂ ਦਿੱਤਾ ਆਪਾਂ ਤੇ ਲਾਵਾਂ ਵੱਲ। ਆਪਣਾ ਤਾਂ ਧਿਆਨ ਇਹ ਸੀ ਵੀ ਚਾਰ ਲਾਵਾਂ ਕੰਪਲੀਟ ਹੋ ਗਈਆਂ। ਹੁਣ ਪੱਲੇ ਦੀ ਜਿਹੜੀ ਰਸਮ, ਰਸਮ ਤਾਂ ਬਦਲ ਜਾਂਦੀ, ਮਰਿਆਦਾ ਹੈ ਜਿਹੜੀ ਕਿੱਡੀ ਕਮਾਲ ਦੀ ਹੈ। ਲੜਕੀ ਦੇ ਪਿਤਾ ਜੀ ਬੱਚੇ ਦਾ ਪੱਲਾ ਆਪਣੇ ਧੀ ਦੇ ਹੱਥ ਵਿੱਚ ਗੁਰੂ ਦੀ ਹਾਜ਼ਰੀ 'ਚ ਫੜਾਉਂਦੇ ਨੇ ਤੇ ਕਿੰਨੇ ਰਿਸ਼ਤੇਦਾਰ ਮੌਜੂਦ ਹੁੰਦੇ ਨੇ ਉੱਥੇ।
ਇਹਦਾ ਮਤਲਬ ਹੈ ਗੁਰੂ ਦੀ ਹਜ਼ੂਰੀ ਵਿੱਚ ਇਹ ਪੱਲਾ ਫੜਾਇਆ ਗਿਆ ਤੇ ਨਾਲ ਨਾਲ ਪੱਲਾ ਫੜਦਿਆਂ ਸ਼ਬਦ ਪੜ੍ਹੇ ਗਏ। ਪਰ ਤੁਸੀਂ ਵੇਖੋ, ਪੱਲੇ ਦੀ ਰਸਮ ਸਿਰਫ ਧੀ ਤੱਕ ਸੀਮਤ ਕੀਤੀ ਜਾਂਦੀ ਹੈ, ਸਾਰਾ ਸ਼ਬਦ ਧਿਆਨ 'ਚ ਨਹੀਂ ਰੱਖਿਆ ਜਾਂਦਾ। ਇੰਨਾ ਰੱਖਿਆ ਜਾਂਦਾ ਪੱਲੇ ਤੈਂਡੇ ਲਾਗੀ, ਜਦੋਂ ਕਿ ਸਾਰੇ ਸ਼ਬਦ ਦਾ ਜਿਹੜਾ ਸੰਦਰਭ ਹੈ ਉਹ ਹੈ ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਵਜਾਈ। ਦੋਵੇਂ ਬੱਚੇ ਗੁਰੂ ਸਾਹਿਬ ਜੀ ਨੂੰ ਸੰਬੋਧਨ ਹੋ ਕੇ ਕਹਿ ਰਹੇ ਨੇ, ਸਾਡੀ ਭੈਣ ਸਾਡਾ ਵੀਰ ਗੁਰੂ ਨਾਨਕ ਪਿਤਾ ਜੀ ਨੂੰ ਸਾਹਮਣੇ ਰੱਖ ਕੇ ਕਹਿ ਰਿਹਾ, ਹੇ ਨਾਨਕ ਪਿਤਾ ਜੀ, ਅਸੀਂ ਅੱਜ ਤੋਂ ਬਾਅਦ ਦੋਵਾਂ ਮੈਂਬਰਾਂ ਨੇ ਉਸਤਤ ਤੇ ਨਿੰਦਿਆ ਛੱਡਤੀ। ਮੇਰੇ ਪਤੀ ਨੇ ਮੇਰੀ ਤਾਰੀਫ ਕੀਤੀ ਨਹੀਂ ਕੀਤੀ, ਮੈਨੂੰ ਕੋਈ ਫਰਕ ਨਹੀਂ ਪੈਣਾ ਚਾਹੀਦਾ, ਪਰ ਅਸੀਂ ਤਾਂ ਜੀਂਦੇ ਇਹਦੇ ਵਾਸਤੇ ਆ। ਮੇਰਾ ਪਤੀ ਸਾਰੀ ਦੁਨੀਆ ਨੂੰ ਚੰਗਾ ਕਹਿ ਸਕਦਾ ਪਰ ਮੈਨੂੰ ਚੰਗਾ ਨਹੀਂ ਕਹਿ ਸਕਦਾ। ਕਹਿਣਾ ਚਾਹੀਦਾ ਉਹਨੂੰ, ਪਰ ਜੇ ਨਹੀਂ ਕਹਿੰਦਾ ਤੇ ਭੁੱਖ ਰੱਖਣ ਦੀ ਲੋੜ ਨਹੀਂ। ਦੋਵੇਂ ਮੈਂ ਇਦਾਂ ਹੀ ਸਰਦਾਰ ਸਾਹਿਬ ਵੀਰ ਸਾਡਾ ਵੀ ਕਵੇ ਕਿ ਮੈਂ ਉਸਤਤ ਨਿੰਦਾ ਛੱਡਤੀ, ਮੇਰੀ ਪਤਨੀ ਮੈਨੂੰ ਚੰਗਾ ਕਵੇ ਨਾ ਕਵੇ ਕੋਈ ਫਰਕ ਨਹੀਂ ਪੈਂਦਾ, ਮੇਰੀ ਪਤਨੀ ਹੈ, ਅਸੀਂ ਜੀਵਨ ਸਾਥੀ ਆ, ਇਹਦੇ ਮੂੰਹੋਂ ਸ਼ਬਦ ਚੰਗੇ ਕਢਾ ਕੇ ਮੈਂ ਚੰਗਾ ਨਹੀਂ ਬਣ ਜਾਣਾ। ਇੱਕ ਬੇਨਤੀ ਕਰਦਾ ਇੱਥੇ ਰੋਕ ਕੇ ਫਿਰ ਆਪਾਂ ਸਮਾਪਤੀ ਕਰਦੇ ਆ, ਸਮਾਂ ਨਹੀਂ ਬਹੁਤਾ, ਗੱਲਾਂ ਇਹ ਬਹੁਤ ਧਿਆਨ ਨਾਲ ਸਮਝਣ ਵਾਲੀਆਂ ਨੇ, ਇਹਨਾਂ ਬੱਚਿਆਂ ਨੇ ਜਿੱਥੇ ਸਮਝਣੀਆਂ ਨੇ। ਪੁਰਾਣੇ ਸਮੇਂ 'ਚ ਤੁਹਾਡੇ ਘਰਾਂ 'ਚ ਆਪਾਂ ਸਾਰੇ ਦਾਦੀਆਂ, ਚਲੋ ਜੇ ਦਾਦੀਆਂ ਨਹੀਂ ਮਾਵਾਂ, ਮਾਵਾਂ ਦੇ ਵੇਲੇ ਦਾ ਦੌਰ ਹੀ ਵੇਖੋ ਤੁਸੀਂ ਕਿਤੇ, ਮਾਵਾਂ ਕਦੀ ਮਾਂ ਨੇ ਪਿਓ ਨੂੰ ਕਿਹਾ ਸੀ ਵੀ ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ? ਕਦੀ ਕਿਹਾ ਸੀ? ਨਾ। ਪਰ ਪਿਆਰ ਵੇਖੋ ਕਿੰਨਾ ਸੀ ਉਹਨਾਂ ਦਾ। ਤੇ ਅੱਜ ਵਾਲੇ ਦਿਨ 'ਚ 36,000 ਕਹਿੰਦੇ ਨੇ ਵੀ ਅਸੀਂ ਪਿਆਰ ਕਰਦੇ ਹਾਂ, ਪਰ ਪਿਆਰ ਹੈ। ਜਦੋਂ ਦਾ ਲਵ you ਸ਼ਬਦ ਆਇਆ ਨਾ, ਉਦੋਂ ਦਾ ਜ਼ਿੰਦਗੀ 'ਚੋਂ ਲਵ you ਮੁੱਕ ਗਏ। ਪਤਾ ਨਹੀਂ ਕਿਹਨੇ ਦਿੱਤਾ ਹੈ ਸ਼ਬਦ। ਪਿਆਰ ਸ਼ਬਦਾਂ ਦੇ ਮੁਤਾਜ ਥੋੜੀ ਹੁੰਦੇ ਨੇ। ਅਸੀਂ ਮਹਾਰਾਜ ਨਾਲ, ਮੇਰਾ ਬੜਾ ਮਹਾਰਾਜ ਨਾਲ ਪਿਆਰ, ਉਹ ਨਹੀਂ ਪਿਆਰ ਪਿਊਰ ਸਾਡਾ ਮਹਾਰਾਜ। ਜਿੱਦਣ ਮਹਾਰਾਜ ਨਾਲ ਪਿਆਰ ਪੈ ਗਿਆ, ਸਾਰੀ ਦੁਨੀਆ ਦਾ ਪਿਆਰ ਫਿੱਕਾ ਪੈ ਜਾਣਾ। ਮਾਂ ਬਾਪ ਦੇ ਪਿਆਰ ਦੇ ਮਤਲਬ ਹੀ ਨਹੀਂ ਸਮਝ ਸਕੇ ਅਸੀਂ। ਤੋ ਗੁਰੂ ਕੇ ਪਿਆਰਿਓ, ਸ਼ਬਦਾਂ ਦੇ ਮੁਤਾਜ ਨਹੀਂ ਹੁੰਦੇ ਪਿਆਰ। ਮਾਂ ਪੁੱਤ ਨੂੰ ਪਿਆਰ ਕਰਦੀ ਹੈ, ਉਹ ਸਾਰੀ ਜ਼ਿੰਦਗੀ ਨਾ ਕਹੇ ਵੀ ਪੁੱਤ ਮੈਂ ਤੈਨੂੰ ਪਿਆਰ ਕਰਦੀ ਆ, ਪਰ ਜਿੱਦਣ ਬੱਚੇ ਦੇ ਝਰੀਟ ਵੱਜਦੀ ਹੈ ਨਾ, ਰੋਟੀ ਮਾਂ ਛੱਡ ਦਿੰਦੀ ਹੈ। ਇਹਨੂੰ ਪਿਆਰ ਕਰਨਾ ਕਹਿੰਦੇ ਨੇ। ਪਿਆਰ ਸ਼ਬਦਾਂ ਦਾ ਮੁਤਾਜ ਹੁੰਦਾ ਹੈ ਕਿਤੇ? ਸਾਡੇ ਦਿਮਾਗ 'ਚ ਪਾਤਾ ਵੀ ਪਿਆਰ ਕਹਿਣ ਨਾਲ। ਜਿੱਦਣ ਦੇ ਪਿਆਰ ਦੇ ਦਿਨ ਮਨਾਏ ਜਾ ਰਹੇ ਨੇ, ਉਦਣ ਦਾ ਪਿਆਰ ਜ਼ਿੰਦਗੀ 'ਚੋਂ ਪਤਾ ਨਹੀਂ। ਇਹ ਤਾਂ ਗੋਰਿਆਂ ਦੀ ਕਾਢ ਹੈ, ਉਹਨਾਂ ਪਿਆਰ ਵਾਲੇ ਦਿਨ ਦੱਸਦੇ ਸਾਨੂੰ ਵੀ ਆਹ ਪਿਆਰ ਵਾਲਾ ਦਿਨ ਹੈ, ਬਾਕੀ ਨਫ਼ਰਤ ਵਾਲੇ ਦਿਨ ਹੁੰਦੇ ਨੇ। ਮਗਰ ਲੱਗ ਗਏ ਅਸੀਂ, ਕਿਉਂਕਿ ਪੜ੍ਹਾਈਆਂ ਉਹਨਾਂ ਦੀਆਂ ਕੀਤੀਆਂ, ਕਿਤਾਬਾਂ ਉਹਨਾਂ ਦੀਆਂ ਪੜ੍ਹੀਆਂ। ਇਸ ਬਾਪੂ ਨੂੰ ਤੇ ਖਾਸ ਮੰਨਿਆ ਹੀ ਨਹੀਂ ਕਦੇ।
ਸੋ ਗੁਰੂ ਕੇ ਪਿਆਰਿਓ, ਵਾਪਸ ਪਰਤੋ। ਤੁਹਾਡਾ ਘਰ ਬਹੁਤ ਵੱਡਾ ਹੈ, ਤੁਸੀਂ ਬਹੁਤ ਵੱਡੇ ਮਹਾਨ ਵਿਰਸੇ ਦੇ ਮਾਲਕ ਹੋ। ਤੋ ਬੱਚੇ ਬੱਚੀ ਨੇ ਇਹ ਪ੍ਰਣ ਕਰਨਾ ਹੈ, ਨਿਰਮਲ ਭਉ। ਇਹਦਾ ਅਰਥ ਹੀ ਇਹ ਹੈ, ਮੂੰਹੋਂ ਸ਼ਬਦ ਕਹਿਣਾ ਨਾ ਪਵੇ ਤੇ ਅਸੀਂ ਦੋਵੇਂ ਮੈਂਬਰ ਇੱਕ ਦੂਜੇ ਦੀ ਫੀਲਿੰਗ ਸਮਝੀਏ, ਅਹਿਸਾਸਾਂ ਨੂੰ ਕਮਾਉਣਾ ਸਿੱਖੋ ਤੇ ਸਾਰੇ ਸਾਰੇ ਰਿਸ਼ਤੇਦਾਰ ਸਹਿਯੋਗ ਕਰਨ ਇਹਦਾ। ਇਹ ਸ਼ਬਦ ਮੈਂ ਬਾਰ-ਬਾਰ ਕਹਿ ਰਿਹਾ। ਜੇ ਬੱਚੇ ਬੱਚੀ ਆਪਸ ਵਿੱਚ ਇੱਕ ਦੂਜੇ ਦੇ ਨਾਲ ਰਿਸ਼ਤਾ ਨਿਭਾਉਂਦੇ ਨੇ ਤੇ ਸਾਰੀ ਕਾਇਨਾਤ ਦੇ ਨਾਲ ਨਾਲ ਰਿਸ਼ਤੇਦਾਰ ਉਸ ਰਿਸ਼ਤੇ ਨੂੰ ਪਵਿੱਤਰ ਕਰਨ ਤੇ ਜ਼ੋਰ ਦੇ ਦਿਆ ਕਰੋ। ਐਵੇਂ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਕਿ ਐਂ ਕਿਉਂ ਹੈ, ਆਹ ਕਿਉਂ ਹੈ। ਅੱਜ ਦੀ ਜਿਹੜੀ ਪੜ੍ਹਾਈ ਹੈ ਨਾ, ਉਹ ਬਾਹਰੀ ਮੈਚਿੰਗ ਦੀ ਬੜੀ, ਕਿਉਂਕਿ ਸਾਰੇ ਆਪਾਂ ਵੇਖਦੇ ਆ, ਮੈਂ ਬਹੁਤ ਵਾਰ ਕਹਿੰਦਾ ਹੁੰਦਾ ਵੀ ਬਾਹਰ ਕੱਪੜਿਆਂ ਤੋਂ ਪਤਾ ਲੱਗ ਜਾਂਦਾ ਵੀ ਕਿਹੜਾ ਕਿਹਦਾ ਜੀਵਨ ਸਾਥੀ ਹੈ, ਕਿਉਂਕਿ ਬਾਹਰੀ ਮੈਚਿੰਗ ਦਾ ਬਹੁਤ Trend ਹੈ। ਗੁਰੂ ਸਾਹਿਬ ਅੰਦਰੋਂ ਮੈਚ ਕਰਾਉਂਦੇ ਰਿਸ਼ਤੇ। ਜਿੱਦਣ ਅੰਦਰੋਂ ਰਿਸ਼ਤਾ ਮੈਚ ਹੋ ਗਿਆ, ਜ਼ਿੰਦਗੀ ਜੀਵਨ ਦਾ ਸਵਾਦ ਆ ਜਾਣਾ। ਤੀਜੀ ਲਾਂਚ ਕਿਹਾ, ਚਾਅ ਨਹੀਂ ਮਰਨ ਦੇਣੇ। ਬੱਚਿਓ, ਤੁਸੀਂ ਦੋਵਾਂ ਮੈਂਬਰਾਂ ਨੇ ਆਪਣੀ ਜ਼ਿੰਦਗੀ 'ਚ ਕਦੀ ਚਾਅ ਨਹੀਂ ਘਟਣ ਦੇਣੇ, ਇਹ ਚਾਅ ਵੱਧਦੇ ਹੀ ਜਾਣੇ ਚਾਹੀਦੇ ਆ। ਹਰ ਤੀਜੜੀ ਲਾਉ ਮਨ ਚਾਉ ਭਇਆ। ਤੀਜੀ ਲਾਂ ਕਹਿੰਦੀ ਹੈ, ਚਾਅ ਨਾ ਘਟਣ ਦਿਓ ਲਾਈਫ 'ਚ ਕਦੇ। ਅੱਜ ਜਿਵੇਂ ਚਾਅ ਹੈ, ਇਹ ਚਾਅ ਸਾਰੀ ਜ਼ਿੰਦਗੀ ਬਣਾ ਕੇ ਰੱਖਿਓ। ਤੇ ਚੌਥੀ ਲਾਂ 'ਚ ਫਿਰ ਮਹਾਰਾਜ ਨੇ ਕਿਹਾ, ਸਹਿਜ ਭਇਆ, ਰੱਬ ਨਾਲ ਸਹਿਜ, ਸਟੇਬਿਲਿਟੀ, ਐ ਫੈਸਲਾ ਕਰਨ ਦੀ ਤਾਕਤ। ਅੱਜ ਬੰਦਿਆਂ ਨੂੰ ਫੈਸਲਾ ਕਰਨਾ ਨਹੀਂ ਆਉਂਦਾ। ਮੈਂ ਅਕਸਰ ਇੱਕ ਉਦਾਹਰਣ ਦਿੰਦਾ ਹੁੰਦਾ, ਗੁਰਬਾਣੀ ਕਹਿੰਦੀ ਹੈ, ਗੁੱਸੇ ਨਾ ਹੋਇਆ ਕਰ, ਜਦੋਂ ਗੁੱਸਾ ਆਵੇ ਤੇ ਆਪਣੇ ਪਰਿਵਾਰ ਵਿੱਚ ਵਿਆਹ ਕਰ। ਗੁਰਬਾਣੀ ਕਹਿੰਦੀ ਹੈ, ਗੁੱਸਾ ਆਵੇ ਤੇ ਪਰਿਵਾਰ ਵਿੱਚ ਵਿਆਹ ਕਰੋ। ਲੋਕ ਕਹਿੰਦੇ ਆ, ਗੁੱਸਾ ਆਵੇ ਤੇ ਮੈਨੂੰ ਇਕੱਲਾ ਛੱਡ ਦੇ। ਜਿਹੜਾ ਰਿਸ਼ਤਾ ਤੁਸੀਂ ਗੁੱਸੇ 'ਚ ਇਕੱਲਾ ਛੱਡਤਾ ਨਾ, ਉਹ ਰਿਸ਼ਤਾ ਭੈੜਾ ਹੋ ਜਾਣਾ। ਗੁੱਸੇ 'ਚ ਇਕੱਲੇ ਨਹੀਂ ਰਹਿਣਾ ਕਦੇ, ਗੁੱਸੇ 'ਚ ਪਰਿਵਾਰ 'ਚ ਰਹਿਣਾ। ਇਹੀ ਹੈ ਨਾ ਵੀ ਮੈਨੂੰ ਬੁਲਾਇਓ। ਤੇ ਮੈਂ ਉਦਾਹਰਣ ਦੇ ਕੇ ਸਮਾਪਤੀ ਕਰਨ ਲੱਗਾ। ਸਾਡਾ ਫਾਰਮੂਲਾ ਇਹ ਹੈ ਵੀ ਜਦੋਂ ਬੰਦਾ ਕਿਸੇ ਨਾਲ ਗੁੱਸੇ ਹੋਵੇ ਤੇ ਆਪਾਂ ਕਹਿੰਦੇ ਆ ਵੀ ਜਿਹੜਾ ਪਹਿਲਾਂ ਬੁਲਾ ਲੂਗਾ ਉਹ ਗਲਤ ਹੈ, ਜਿਹੜਾ ਬਾਅਦ ਚ ਬੁਲਾਊਗਾ, ਇਹੀ ਹੈ ਨਾ, ਇਦਾਂ ਹੀ ਜੇ ਮੈਂ ਬੁਲਾ ਲਿਆ ਤੇ ਇਹ ਤਾਂ ਇਹਨਾਂ ਨੂੰ ਤਾਂ ਮੂੰਹ ਪੈ ਜਾਣਾ ਵੀ ਇਹ ਕੱਲ੍ਹ ਨੂੰ ਫਿਰ ਗੁੱਸੇ ਹੋਣਗੇ, ਇਸ ਕਰਕੇ ਮੈਂ ਨਹੀਂ ਬੁਲਾਉਣਾ। ਹੁਣ ਆਟਾ ਤਾਂ ਤੁਸੀਂ ਇੱਕੋ ਜਿਹਾ ਹੀ ਖਾਂਦੇ ਹੋ, ਜੇ ਪਤਨੀ ਨੂੰ ਲੱਗਦਾ ਮੈਂ ਨਹੀਂ ਬੁਲਾਉਣਾ ਤੇ ਪਤੀ ਨੂੰ ਵੀ ਤਾਂ ਐਂ ਹੀ ਲੱਗਦਾ ਮੈਂ ਨਹੀਂ ਬੁਲਾਉਣਾ, ਫਿਰ ਤਾਂ ਦੋਵੇਂ ਇੱਕੋ ਜਿਹੇ ਨੇ। ਇਸ ਕਰਕੇ ਜਦੋਂ ਵੀ ਕਿਤੇ ਜ਼ਿੰਦਗੀ 'ਚ ਗੁੱਸਾ ਆਵੇ, ਪਹਿਲਾਂ ਬੁਲਾਉਣ ਦੀ ਸ਼ੁਰੂਆਤ ਕਰੋ। ਚਲੋ ਆ ਗਿਆ ਗੁੱਸਾ, ਮੈਂ ਨਹੀਂ ਕਹਿੰਦਾ ਕਿ ਗੁੱਸਾ ਆਉਂਦਾ ਨਹੀਂ, ਆਉਂਦਾ ਪਰ ਪਾਲਣਾ ਨਹੀਂ।
ਜਿਹਨੂੰ ਆਵੇ, ਤੁਸੀਂ 1 ਮਿੰਟ ਤੋਂ ਪਹਿਲਾਂ ਪਹਿਲਾਂ ਗੁੱਸੇ ਨੂੰ ਖਤਮ ਕਰ ਦਿਓ ਲਾਈਫ 'ਚ। ਜੇ ਨਹੀਂ ਕਰੋਗੇ ਤੇ ਸਾਡੀ ਹਾਲਤ ਇਹ ਹੈ, ਅਸੀਂ ਗੁੱਸੇ 'ਚ ਦੂਰੀ ਬਣਾਉਣ ਲੱਗ ਪੈਂਦੇ ਹਾਂ। ਤੇ ਜਿੰਨਾ ਚਿਰ ਤੁਹਾਨੂੰ ਗੁੱਸਾ ਰਹੂਗਾ ਕਿਸੇ ਬੰਦੇ ਤੇ, ਓਨਾ ਚਿਰ ਅੰਦਰ ਜ਼ਹਿਰ ਚੱਲਣਾ ਤੁਹਾਡੇ, ਨਫ਼ਰਤ ਚੱਲਣੀ ਅੰਦਰ, ਬੁਰਾਈਆਂ। ਗੁੱਸੇ ਨੇ ਚੁਣ ਚੁਣ ਕੇ ਬੁਰਾਈਆਂ ਸਾਹਮਣੇ ਲਿਆਉਣੀਆਂ। ਐਵੇਂ ਥੋੜ੍ਹੀ ਬਾਬੇ ਨੇ ਬਾਣੀ 'ਚ ਕਿਹਾ, ਗੁੱਸਾ ਮਨ ਨਾ ਹੰਢਾਏ। ਤੁਸੀਂ ਕਿਸੇ ਨਾਲ ਗੁੱਸੇ ਹੋ ਕੇ ਵੇਖੋ, ਉਹਦੀਆਂ ਸਾਰੀਆਂ ਬੁਰਾਈਆਂ ਤੁਹਾਡੀਆਂ ਅੱਖਾਂ ਸਾਹਮਣੇ ਆ ਜਾਣਗੀਆਂ। ਤੁਸੀਂ ਗੁੱਸਾ ਕੱਢ ਕੇ ਵੇਖੋ, ਉਹਦੀਆਂ ਚੰਗਿਆਈਆਂ ਸਾਹਮਣੇ ਆ ਜਾਣ। ਤੁਸੀਂ ਨਾ ਉਹ ਫੋਲਡਰ ਖੋਲ੍ਹ ਲੈਣਾ ਗੁੱਸੇ 'ਚ ਜਿਹੜਾ ਬੰਦ ਕੀਤਾ ਹੋਇਆ ਸੀ, ਤੇ ਉਹਨੇ ਤੁਹਾਨੂੰ ਹੋਰ ਗੁੱਸਾ ਚੜ੍ਹਾਈ ਜਾਣਾ। ਪਰ ਇਹ ਆਦਤ ਪੈ ਗਈ ਸਾਨੂੰ। ਹੁਣ ਅਸੀਂ ਕੀ ਕਰਦੇ ਆ? ਬਾਬੇ ਨੇ ਕਿਹਾ, ਗੁੱਸਾ ਮਨ ਨਾ ਹੰਢਾਏ, ਗੁੱਸਾ ਪਾਲਿਆ ਨਾ ਕਰ, ਉਹਨੂੰ ਛੱਡ ਦਿਆ ਕਰ। ਕੀ ਹੁੰਦਾ ਹੈ? ਮੀਆਂ ਬੀਬੀ, ਪਤੀ ਪਤਨੀ ਘਰ ਵਿੱਚ ਇੱਕ ਦੂਜੇ ਨਾਲ ਹੁੰਦਾ ਹੈ, ਸਾਰੀ ਦੁਨੀਆ ਨਾਲ ਹੁੰਦਾ ਹੈ, ਕੋਈ ਮੰਨ ਲੈਂਦਾ, ਕੋਈ ਨਹੀਂ ਮੰਨਦਾ, ਪਰ ਮੰਨ ਲੈਣਾ ਹੀ ਚੰਗੀ ਗੱਲ ਹੁੰਦੀ ਹੈ। ਹੁਣ ਗੁੱਸਾ ਆ ਗਿਆ, ਸਰਦਾਰ ਸਾਹਿਬ ਨੂੰ ਲੱਗਦਾ ਸੀ ਮੈਂ ਬੁਲਾ ਲਿਆ ਤੇ ਮੈਂ ਰੋਂਗ ਸਾਬਤ ਹੋ ਜਾਣਾ, ਪਤਨੀ ਨੂੰ ਲੱਗਦਾ ਸੀ ਮੈਂ ਬੁਲਾ ਲਿਆ ਤੇ ਮੈਂ ਰੋਂਗ ਸਾਬਤ ਹੋ ਜਾਣਾ, ਇਸ ਕਰਕੇ ਜਿੱਦ ਕਰ ਲਈ ਦੋਵਾਂ ਨੇ ਵੀ ਬੁਲਾਉਣਾ ਨਹੀਂ। ਹੁਣ ਸਰਦਾਰ ਸਾਹਿਬ ਨੇ ਸਵੇਰੇ ਕਿਤੇ ਜਾਣਾ ਸੀ ਤੇ ਉਹਨਾਂ ਨੇ ਪਰਚੀ ਲਿਖ ਕੇ ਪਤਨੀ ਦੇ ਸਿਰਹਾਣੇ ਥੱਲੇ ਰੱਖ ਤੀ ਵੀ ਮੈਨੂੰ ਸਵੇਰੇ 5 ਵਜੇ ਉਠਾ ਦੇਈਂ। ਹੁਣ ਵੇਖੋ, ਕਹਿ ਵੀ ਸਕਦੇ ਸੀ ਨਾ 5 ਵਜੇ ਉਠਾ ਦੇਈਂ, ਪਰ ਕਹਿਣ ਨਾਲ ਫਿਰ ਈਗੋ ਨੂੰ ਸੱਟ ਵੱਜਦੀ ਹੈ, ਤੇ ਕਹਿਣਾ ਨਹੀਂ, ਪਰਚੀ ਲਿਖ ਕੇ ਰੱਖ ਤੀ। ਸਵੇਰ ਦੇ ਵੱਜ ਗਏ 7। ਸਰਦਾਰ ਸਾਹਿਬ ਨੇ ਉੱਠ ਕੇ ਘੜੀ ਤੇ ਟਾਈਮ ਵੇਖਿਆ, ਫਿਰ ਪਰਲੋ ਲੈ ਆਂਦੀ ਘਰ ਵਿੱਚ, ਮੈਨੂੰ ਉਠਾਇਆ ਨਹੀਂ। ਹੁਣ ਪਤਨੀ ਕਹਿੰਦੀ, ਸਰਦਾਰ ਸਾਹਿਬ, ਮੈਂ ਉਠਾਇਆ ਸੀ, ਤੁਸੀਂ ਉੱਠੇ ਨਹੀਂ। ਜਿੰਨਾ ਹੁਣ ਜੋ ਬੋਲ ਰਹੇ ਹੋ, ਜੇ ਰਾਤੀਂ ਬੋਲ ਪੈਂਦੇ, ਰਾਤੀਂ ਇੰਨਾ ਹੀ ਕਹਿਣਾ ਸੀ ਵੀ ਉਠਾ ਦੇਈਂ, ਹੁਣ ਤਾਂ ਪਤਾ ਨਹੀਂ ਕਿੰਨਾ ਕੁਝ ਬੋਲਿਆ ਤੁਸੀਂ, ਤੇ ਮੈਂ ਉਠਾਇਆ ਸੀ, ਤੁਸੀਂ ਨਹੀਂ ਉੱਠੇ। ਉਹ ਕਹਿੰਦਾ ਵੀ ਇਦਾਂ ਕਿੱਦਾਂ ਹੋ ਸਕਦਾ ਤੂੰ ਉਠਾਇਆ ਹੋਵੇ? ਕਹਿੰਦੀ, ਸਿਰਹਾਣਾ ਚੁੱਕ ਕੇ ਵੇਖ, ਤੇਰੇ ਸਿਰਹਾਣੇ ਥੱਲੇ ਪਰਚੀ ਮੈਂ ਵੀ 5 ਵਜੇ ਲਿਖ ਕੇ ਰੱਖ ਤੀ ਸੀ, 5 ਵੱਜ ਗਏ, ਉੱਠ ਪਓ। ਇਹਦਾ ਮਤਲਬ ਹੈ ਮੈਂ ਪਰਚੀ ਪੜ੍ਹੀ ਹੈ, ਤੂੰ ਪਰਚੀ ਨਹੀਂ ਪੜ੍ਹੀ, ਗਲਤੀ ਮੇਰੀ ਨਹੀਂ, ਤੇਰੀ ਹੈ। ਤੇ ਜੇ ਤੁਸੀਂ ਇਹ ਸੋਚੋ ਵੀ ਅਸੀਂ ਜ਼ਿਆਦਾ ਸਿਆਣੇ ਆ, ਦੂਜੇ ਕੋਲ ਅਕਲ ਘੱਟ ਹੈ, ਤੇ ਅਕਲਾਂ ਫਿਰ ਸਾਰਿਆਂ ਕੋਲ ਇੱਕੋ ਜਿਹੀਆਂ ਆ। ਇਸ ਕਰਕੇ ਬਾਬੇ ਦੀ ਬਾਣੀ ਤੇ ਅਮਲ ਕਰਨ ਦਾ ਯਤਨ ਕਰੀਏ, ਇਹਨੂੰ ਖਾਸ ਥਾਂ ਦਈਏ ਆਪਣੀ ਲਾਈਫ ਵਿੱਚ। ਸਭਨਾਂ ਦਾ ਧੰਨਵਾਦ, ਸ਼ੁਕਰਾਨਾ ਸੱਚੇ ਪਾਤਸ਼ਾਹ ਜੀ ਦਾ। ਸੁਭਾਗ ਜੋੜੀ ਦੇ ਸਿਰ ਤੇ ਸੱਚੇ ਪਾਤਸ਼ਾਹ ਜੀ ਮਿਹਰ ਭਰਿਆ ਹੱਥ ਰੱਖਣ। ਅਸੀਂ ਸਾਰੇ ਇਸ ਰਿਸ਼ਤੇ ਨੂੰ ਪਵਿੱਤਰ ਬਣਾਉਣ ਵਿੱਚ ਸਹਿਯੋਗੀ ਹੋਈਏ, ਗੁਰੂ ਦੀ ਅਸੀਸ ਪ੍ਰਵਾਨ ਕਰੀਏ, ਗੁਰੂ ਦੀ ਅਸੀਸ ਜੀਵਨ ਵਿੱਚ ਲੈ ਕੇ ਆਈਏ। ਆਪ ਸਾਰਿਆਂ ਦਾ ਧੰਨਵਾਦ, ਇੱਥੋਂ ਦੇ ਪ੍ਰਬੰਧਕ ਵੀਰਾਂ ਦਾ, ਸਮੁੱਚੀ ਸੇਵਾ ਨਿਭਾਉਣ ਵਾਲੇ ਗੁਰੂ ਕੇ ਵਜ਼ੀਰਾਂ ਦਾ, ਸਭਨਾਂ ਦਾ ਧੰਨਵਾਦ। ਸੱਚੇ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰ, ਸੱਚੇ ਪਾਤਸ਼ਾਹ ਜੀ ਸਾਡੇ ਸਾਰਿਆਂ ਦੇ ਸਿਰ ਤੇ।